ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕੁਦਰਤੀ ਤੌਰ ਤੇ ਕੁਦਰਤ ਹੀ ਸਭ ਨੂੰ ਇੱਕ ਦੂਜੇ ਨਾਲ ਜੋੜਦੀ ਹੈ। ਲੌਜਿਕ ਉੱਥੇ ਆ ਜਿੱਥੇ ਸਾਇੰਸ ਹੈ, ਤੇ ਸਾਇੰਸ ਕਿੱਥੇ ਆ? ਜਿੱਥੇ ਤਰਕ ਹੈ, ਤੇ ਤਰਕ ਕਿੱਥੇ ਆ? ਜਿੱਥੇ ਤੁਹਾਡੇ 'ਚ ਜਗਿਆਸਾ ਹੈ। ਜਗਿਆਸਾ ਮਤਲਬ ਜਾਗਰਿਤ ਹੋ ਤੁਸੀਂ, ਹੈ ਨਾ, ਕਿਸੇ ਪ੍ਰਤੀ ਕਿ ਕਿਉਂ ਬਈ ਐਦਾਂ ਕਿੱਦਾਂ। ਪਰ ਕਈ ਜਗ੍ਹਾ ਦੇ ਉੱਤੇ ਜਗਿਆਸਾ ਤੇ ਜਾਗਰਿਤ ਹੋਣਾ ਥੋੜ੍ਹਾ ਇਮੋਸ਼ਨਲ ਦੇ ਨਾਲ ਜੁੜ ਜਾਂਦੇ ਆ, ਤੇ ਉੱਥੇ ਅਸੀਂ ਇਮੋਸ਼ਨਲ ਤੋਂ ਫਾਇਦਾ ਲੈਂਦੇ ਹਾਂ। ਜਿਵੇਂ ਕਿ ਪੰਜਾਬ ਦੇ ਮੈਚ ਨਾਲ ਹੋਇਆ ਕਿ ਬਹੁਤ ਲੋਕਾਂ ਨੂੰ ਇਮੋਸ਼ਨ ਜੁੜੇ ਹੋਏ ਆ, ਬਸ ਐ ਲੱਗਣਾ ਕਿ ਬਸ ਪੰਜਾਬ ਜਿੱਤ ਜਾਵੇ ਜੀ, ਬਸ ਇੱਕ ਵਾਰ ਕੱਪ ਆ ਜਾਵੇ, ਭਾਵੇਂ ਆਪਣੇ ਹੱਥ 'ਚ ਕੁਝ ਵੀ ਨਹੀਂ ਆਉਣਾ, ਠੀਕ ਹੈ। ਉਹ ਖਿਡਾਰੀ ਨੇ, ਉਹਨਾਂ ਨੂੰ ਪੈਸੇ ਮਿਲਦੇ ਆ, ਉਹਨਾਂ ਨੇ ਪ੍ਰੈਕਟਿਸ ਕੀਤੀ ਆ, ਤੇ ਉਹਨਾਂ ਨੂੰ ਇੱਕ ਉਹਨਾਂ ਦਾ ਕੰਮ ਹੈ, ਉਹ ਕਰਮ ਹੈ ਉਹ ਕਰਨਾ। ਪੰਜਾਬ ਦਾ ਇੱਕ ਨਾਮ ਹੈ ਤੇ ਅਸੀਂ ਜਿਸ ਜਗ੍ਹਾ 'ਤੇ ਰਹਿੰਦੇ ਹਾਂ, ਸਾਡਾ ਉਹਦੇ ਨਾਲ ਜੁੜਨ ਦਾ ਲਗਾਓ ਹੁੰਦਾ ਹੈ। ਤਰਕ ਤੇ ਜਗਿਆਸਾ ਕਿਸ ਗੱਲ ਦੀ ਹੁੰਦੀ ਹੈ? ਜਦੋਂ ਤੁਸੀਂ ਲੌਜੀਕਲੀ ਗੱਲ ਕਰਦੇ ਹੋ। ਇਮੋਸ਼ਨ ਭਾਵੇਂ ਜਿੰਨੇ ਮਰਜ਼ੀ ਜੁੜੇ ਹੋਣ, ਠੀਕ ਹੈ, ਹੈ ਨਾ, ਪਰ ਅਸੀਂ ਕਈ ਵਾਰੀ ਜੋ ਚੀਜ਼ ਚਾਹੁੰਦੇ ਹੁੰਦੇ ਹਾਂ, ਉਹ ਤਰਕ ਤੋਂ ਕਈ ਵਾਰੀ ਹਟ ਕੇ ਵੀ ਕਹਿ ਦਿੰਦੇ ਹਾਂ। ਜਿਵੇਂ ਆਪਾਂ ਕਹਿ ਦਿੱਤਾ ਕਿ ਪੰਜਾਬ ਨੂੰ ਜਿੱਤਣਾ ਚਾਹੀਦਾ ਕਿਉਂਕਿ ਉਹਨੇ ਬੜੀ ਮਿਹਨਤ ਕੀਤੀ ਆ, ਬੜੇ ਅੱਛੇ ਲੜਕੇ ਆ। ਬਸ ਦੋ ਤਿੰਨ ਗੱਲਾਂ, ਮੈਂ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਨੀ ਹੈ। ਜੋ ਹੋਇਆ, ਜੋ ਨਹੀਂ ਹੋਇਆ, ਆਪਾਂ ਉਹਦੇ ਵਿੱਚ ਉਹ ਕਹਿੰਦੇ ਆ ਨਾ, ਭਰਿੰਡਾਂ ਦੇ ਖੱਖਰ ਨੂੰ ਹੱਥ ਨਹੀਂ ਪਾਉਣਾ ਚਾਹੀਦਾ। ਕੀ ਲੋੜ ਹੈ ਕਿਸੇ ਮੁੱਦੇ 'ਤੇ ਡਿਸਕਸ਼ਨ ਕਰਨ ਦੀ ਕਿ ਕਿਉਂ ਹੋਇਆ, ਕਿੱਦਾਂ ਹੋਇਆ। ਪਰ ਮੈਨੂੰ ਇੱਕ ਗੱਲ ਨਾ ਮੇਰੇ ਦਿਮਾਗ 'ਚ ਵੜਦੀ ਨਹੀਂ, ਮੈਂ 10 ਵਾਰ ਆਪਣੇ ਘਰ ਵੀ ਬੱਚਿਆਂ ਨੂੰ ਪੁੱਛ ਚੁੱਕੀ ਹਾਂ। ਵੈਸੇ ਮੈਂ ਮੈਚ 'ਚ ਜ਼ਿਆਦਾ ਇੰਟਰਸਟ ਲੈਂਦੀ ਨਹੀਂ, ਦੇਖਦੀ ਨਹੀਂ, ਚਲੋ ਪੁੱਛਿਆ ਤੇ ਜਵਾਬ ਦੇਣਾ ਹੀ ਪੈਂਦਾ ਵੀ ਅਸੀਂ ਤੇ ਪੰਜਾਬੀ ਹਾਂ, ਅਸੀਂ ਤੇ ਚਾਹੁੰਦੇ ਹਾਂ ਪੰਜਾਬ ਜਿੱਤੇ ਤੇ ਪੰਜਾਬ ਜਿੱਤਣਾ ਵੀ ਚਾਹੀਦਾ। ਹੁਣ ਗੱਲ ਕੀ ਹੋਈ, ਪੰਜਾਬ ਹਾਰ ਗਿਆ, ਚਲੋ ਗੇਮ ਹੈ ਬਈ, ਇੱਕ ਜਣੇ ਨੇ ਹਾਰਨਾ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਲੌਜਿਕ ਨਾਲ ਦੱਸਿਓ ਕਿ ਪੰਜਾਬ 191 ਰਨ ਨਹੀਂ ਬਣਾ ਸਕਦਾ ਸੀ? ਨਹੀਂ, ਜੇ ਅਸੀਂ ਇੰਨੀ ਵਧੀਆ ਟੀਮ ਮੁੰਬਈ ਦੇ ਮੁਕਾਬਲੇ 'ਚ 203 ਬਣਾ ਸਕਦੇ ਹਾਂ, ਜਦ ਕਿ ਉਹਦੇ ਵਰਗੀ ਕੋਈ ਟੀਮ ਨਹੀਂ ਆ, ਪੰਜ ਵਾਰ ਉਹ ਜਿੱਤ ਚੁੱਕੀ ਹੈ, ਤਾਂ ਕੀ ਅਸੀਂ RCB ਦੇ ਵਿਰੁੱਧ ਨਹੀਂ ਸੀ ਬਣਾ ਸਕਦੇ? ਦੂਜੀ ਗੱਲ ਇੱਕ ਦਿਮਾਗ 'ਚ ਮੇਰੇ ਜੋ ਸਟਕ ਕਰ ਗਈ ਆ, ਆਖਰੀ ਓਵਰ ਹੈ, 28 ਰਨ ਚਾਹੀਦੇ ਆ। ਦੋ ਓਵਰਾਂ ਖਾਲੀ ਕਰਨ 'ਤੇ ਪਤਾ ਲੱਗ ਗਿਆ ਕਿ ਹੁਣ 28 ਨਹੀਂ ਬਣਨੇ, ਹੁਣ 28 ਨਹੀਂ ਬਣਨੇ। ਤੇ ਉਹਨਾਂ ਨੇ ਸੈਲੀਬ੍ਰੇਸ਼ਨ ਜਦੋਂ ਕੀਤੀ ਤੇ ਉਸ ਤੋਂ ਬਾਅਦ ਅਸੀਂ ਦੱਸ ਦਿੱਤਾ ਕਿ ਅਸੀਂ ਹਰ ਬਾਲ 'ਤੇ ਛੱਕਾ ਮਾਰ ਸਕਦੇ ਸੀ। ਅਗਲੀਆਂ ਚਾਰ ਬਾਲਾਂ 'ਤੇ ਤਿੰਨ ਛੱਕੇ ਪਏ ਤੇ ਇੱਕ ਚੌਕਾ ਪਿਆ। ਇਹ ਆਖਰੀ ਚਾਰ ਬਾਲਾਂ 'ਤੇ ਕਿਉਂ ਪਿਆ? ਪਹਿਲਾਂ ਵੀ ਤਾਂ ਉਹ ਚੌਕੇ ਛੱਕੇ ਵੱਜ ਸਕਦੇ ਸੀ, ਕਿਉਂਕਿ ਇਹ ਦੱਸਣਾ ਸੀ ਜ਼ਰੂਰੀ ਕਿ ਮੈਚ ਅਸੀਂ ਤੁਹਾਨੂੰ ਦਿੱਤਾ ਹੈ, ਦਿੱਤਾ ਹੈ ਜਾਂ ਖੋਹਿਆ ਗਿਆ ਹੈ ਜਾਂ ਲਿਆ ਗਿਆ ਹੈ, ਇਹ ਤੇ ਰੱਬ ਹੀ ਜਾਣਦਾ ਹੈ। ਚੱਲ ਆਪਾਂ ਤਾਂ ਇੰਨੀ ਕੁ ਡਿਸਕਸ਼ਨ ਕਰਨੀ ਸੀ।
ਕਿ ਕੁਝ ਵੀ ਇਨਸਾਨ ਦੇ ਆਪਣੇ ਹੱਥ ਵੱਸ ਨਹੀਂ ਹੈ, ਕੰਟਰੋਲ ਇੱਕ ਪਾਵਰ ਹਰ ਕਿਸੇ ਨੂੰ ਕਰਦੀ ਹੈ। ਤੇ ਬਸ ਉਹੀ ਗੱਲ ਕਿ ਅਸੀਂ ਦੁਨੀਆਂਦਾਰੀ ਮੁਤਾਬਕ ਚੱਲਦੇ ਹਾਂ, ਵਿਚਾਰੇ ਕੀ ਕਰਨ, ਸੁਣਨੀ ਪੈਂਦੀ ਹੈ, ਕਰਨੀ ਪੈਂਦੀ ਹੈ। ਕਈ ਵਾਰੀ ਕਈ ਵਾਰੀ ਹਰ ਚੀਜ਼ ਆਪਣੀ ਪਾਵਰ ਸੁੱਟਣੀ ਤੇ ਛੱਡਣੀ ਪੈਂਦੀ ਹੈ। ਜਿਹਦੇ ਹੱਥ 'ਚ ਪਾਵਰ ਹੈ ਨਾ, ਬਸ ਉਹਦਾ ਹੀ ਰਾਜ ਹੈ, ਸਮਝ ਗਏ ਤੁਸੀਂ? ਚਲੋ, ਆਪਾਂ ਇੱਕ ਸ਼ੇਅਰ ਸੁਣਾਉਣਾ ਸੀ ਤੁਹਾਨੂੰ ਸੱਚ, ਉਹ ਜ਼ਰੂਰ ਸੁਣੋ। ਕਹਿੰਦੇ, ਪੜ੍ਹ ਪੜ੍ਹ ਆਲਮ ਫਾਜ਼ਿਲ ਹੋਇਆ, ਮਤਲਬ ਸਾਰੀ ਦੁਨੀਆ ਪੜ੍ਹ ਪੜ੍ਹ ਕੇ ਫਾਜ਼ਿਲ, ਮਤਲਬ ਕਿ ਬੜੇ ਗਿਆਨੀ ਹੋਏ ਪਏ ਆ। ਪੜ੍ਹ ਪੜ੍ਹ ਆਲਮ ਫਾਜ਼ਿਲ ਹੋਇਆ, ਕਦੇ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਜਾ ਜਾ ਵੜਦਾ ਮੰਦਰ ਮਸੀਤਾਂ, ਕਦੇ ਆਪਣੇ ਅੰਦਰ ਵੜਿਆ ਹੀ ਨਹੀਂ। ਐਵੇਂ ਹੀ ਰੋਜ਼ ਸ਼ੈਤਾਨ ਨਾਲ ਲੜਦਾ, ਕਦੇ ਆਪਣੇ ਆਪ ਨਾਲ ਤੇ ਲੜਿਆ ਹੀ ਨਹੀਂ। ਔਰ ਬੁੱਲ੍ਹੇ ਸ਼ਾਹ ਅਸਮਾਨੀ ਉੱਡਦੀਆਂ ਫੜਦਾ, ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ। ਸਮਝ ਗਏ ਨਾ ਤੁਸੀਂ? ਬੜੀ ਡੂੰਘੀ ਗੱਲ ਹੈ ਤੇ ਬੜੀ ਪਿਆਰੀ ਗੱਲ ਹੈ, ਬੜੀ ਹੀ ਪਿਆਰੀ ਗੱਲ ਹੈ। ਬਾਬਾ ਬੁੱਲ੍ਹੇ ਸ਼ਾਹ ਦੇ ਜੋ ਗਿਆਨੀ ਹੋਣਾ ਇੱਕ ਬੜੀ ਵਧੀਆ ਗੱਲ ਹੈ, ਕਿਉਂਕਿ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਪਰ ਤਰਕ ਨਾਲ ਤੇ ਕਿਸੇ ਚੀਜ਼ ਨੂੰ ਪਾ ਲੈਣਾ ਤੇ ਉਸ ਵਿੱਚ ਡੂੰਘੀ ਗੱਲ ਕਰ ਜਾਣਾ, ਇਹ ਬੜੀ ਵਧੀਆ ਮੇਰੇ ਹਿਸਾਬ ਨਾਲ ਗੁਣ ਮੰਨਿਆ ਜਾਂਦਾ ਹੈ, ਜੋ ਕਿ ਫਕੀਰਾਂ ਵਿੱਚ ਤੇ ਜੋ ਪਹੁੰਚ ਸੀ ਉਹਨਾਂ ਦੇ ਵਿੱਚ ਇਹ ਚੀਜ਼ਾਂ ਬਹੁਤ ਜ਼ਿਆਦਾ ਸੀ। ਤੇ ਹੁਣ ਦੇਖੋ ਕਿੱਡੀ ਵੱਡੀ ਗੱਲ ਹੈ ਕਿ ਜੋ ਮਰਜ਼ੀ ਪੜ੍ਹਦੇ ਰਹੋ, ਜੋ ਮਰਜ਼ੀ ਪੜ੍ਹਦੇ ਰਹੋ, ਜਿੰਨੀ ਦੇਰ ਤੁਸੀਂ ਆਪਣੇ ਆਪ ਨੂੰ ਨਹੀਂ ਪੜ੍ਹਦੇ, ਅਸੀਂ ਕੀ ਚੀਜ਼ ਆ, ਤੇ ਦੂਜੇ ਨੂੰ ਕਿਵੇਂ ਪੜ੍ਹ ਸਕਦੇ ਹੋ ਤੁਸੀਂ? ਕੋਈ ਕੀ ਹੈ ਮਾਇਨੇ ਨਹੀਂ ਰੱਖਦਾ, ਅਸੀਂ ਕੀ ਹੈ ਮਾਇਨੇ ਤੇ ਰੱਖਦਾ। ਦੂਜੀ ਗੱਲ, ਜਦੋਂ ਅਸੀਂ ਹਰ ਥਾਂ ਵੜਦੇ ਹਾਂ ਤੇ ਕਦੀ ਆਪਣੇ ਅੰਦਰ ਵੜ ਕੇ, ਮੈਡੀਟੇਸ਼ਨ ਇਸੇ ਚੀਜ਼ ਨੂੰ ਕਹਿੰਦੇ ਆ, ਅੱਜ ਕੱਲ੍ਹ ਅੰਗਰੇਜ਼ੀ 'ਚ ਕਹਿ ਦਿੰਦੇ ਆ, ਅੱਗੇ ਸਮਾਧੀ ਕਹਿੰਦੇ ਸੀ, ਅੱਖਾਂ ਬੰਦ ਕਰਕੇ ਆਪਣੇ ਆਪ ਨੂੰ ਜਾਣਨਾ। ਉਹ ਹਨੇਰੇ 'ਚ ਜਦੋਂ ਜਦੋਂ ਤੁਸੀਂ ਹਨੇਰੇ 'ਚ ਜਾਂਦੇ ਹੋ ਤੇ ਤੁਹਾਨੂੰ ਅੰਦਰੋਂ ਗਿਆਨ ਦਾ ਚਾਨਣ ਹੁੰਦਾ ਹੈ। ਹਰ ਰੋਜ਼ ਅਸੀਂ ਹਰ ਕਿਸੇ ਨੂੰ ਸ਼ੈਤਾਨ ਹੀ ਕਹਿੰਦੇ ਹਾਂ ਜੋ ਸਾਨੂੰ ਮਿਲਦੇ ਨੇ, ਇਹ ਇੱਦਾਂ ਦਾ, ਉਹ ਇੱਦਾਂ ਦੇ, ਉਹਨੇ ਮੇਰੇ ਨਾਲ ਆਹ ਕਰਤਾ, ਇਹਨੇ ਮੇਰੇ ਨਾਲ ਆਹ ਕਰਤਾ, ਇੱਥੇ ਇੱਦਾਂ ਹੋ ਗਿਆ, ਇੱਥੇ ਇੱਦਾਂ ਹੋ ਗਿਆ। ਅਸੀਂ ਕੀ ਕੀਤਾ ਇਹ ਤੇ ਅਸੀਂ ਦੇਖਦੇ ਨਹੀਂ। ਮਤਲਬ ਆਪਣੇ ਸ਼ੈਤਾਨ ਨਾਲ ਸਭ ਨਾਲ ਲੜਦੇ ਹਾਂ, ਕਦੀ ਆਪਣੇ ਆਪ ਨਾਲ ਅਸੀਂ ਲੜਦੇ ਹੀ ਨਹੀਂ ਕਿ ਕਿਉਂ, ਸਾਨੂੰ ਕੀ ਜ਼ਰੂਰਤ ਹੈ। ਅਸਮਾਨੀ ਉੱਡੀਆਂ ਤੇ ਅਸੀਂ ਫੜਦੇ ਹਾਂ ਸਭ ਦੀਆਂ ਗੱਲਾਂ ਤੇ ਸਭ ਦਾ ਤੀਜਾ ਤਰੀਕਾ ਸਾਨੂੰ ਆਉਂਦੀਆਂ ਨੇ, ਪਰ ਜਿਹੜਾ ਅੰਦਰ ਘਰ ਬੈਠਾ ਹੈ ਜਾਂ ਸਾਡੇ ਅੰਦਰ ਬੈਠਾ ਹੈ, ਅੰਦਰ ਮਤਲਬ ਪਰਮਾਤਮਾ ਅੰਦਰ ਹੀ, ਆਪਾਂ ਹਮੇਸ਼ਾ ਕਹਿੰਦੇ ਹਾਂ ਹੈ ਇਹ ਗੱਲ, ਇਹਦੇ 'ਚ ਕੋਈ ਦੂਜੀ ਰਾਏ ਨਹੀਂ ਹੈ, ਉਹ ਕਿਤੇ ਨਹੀਂ ਹੈ, ਉਹ ਤੁਹਾਡੇ ਅੰਦਰ ਹੈ। ਅੰਦਰ ਕਿੱਥੇ ਹੈ? ਉਹ ਤੁਹਾਡੇ ਵਿਸ਼ਵਾਸ 'ਚ ਹੈ। ਵਿਸ਼ਵਾਸ ਕਿੱਥੇ ਹੈ? ਜਿੱਥੇ ਤੁਹਾਡਾ ਵਿਸ਼ਵਾਸ ਖੜ੍ਹ ਗਿਆ, ਉੱਥੇ ਹੀ ਵਿਸ਼ਵਾਸ ਹੈ, ਭਾਵੇਂ ਉਹ ਪੱਥਰ 'ਤੇ ਖੜ੍ਹ ਜਾਵੇ, ਵਿਸ਼ਵਾਸ ਹੀ ਜਿੱਤਦਾ ਹੈ ਹਮੇਸ਼ਾ, ਹੈ ਨਾ? ਸਮਝਦਾਰ ਹੋ ਤੁਸੀਂ। ਚਲੋ, ਅੱਜ ਦਸਵੀਂ ਹੈ, ਅੱਜ 5 ਜੂਨ 2025 ਦਿਨ ਦੀ ਗੱਲ ਕੀਤੀ ਜਾਵੇ ਤਾਂ ਅੱਜ ਵੀਰਵਾਰ ਦਾ ਦਿਨ ਹੈ, ਦਸਵੀਂ ਤਿਥੀ ਹੈ। ਦਸਵੀਂ ਤਿਥੀ ਦਾ ਪੱਖ ਪੂਰਾ ਕੱਲ੍ਹ ਤੱਕ ਰਹਿਣਾ ਹੈ। ਹਸਤ ਨਕਸ਼ਤਰ ਹੈ, ਉਹ ਵੀ ਪੂਰਾ ਦਿਨ ਕੱਲ੍ਹ ਸਵੇਰ ਤੱਕ ਰਹੇਗਾ, ਸਿੱਧੀ ਯੋਗ ਰਹੇਗਾ। ਤੇ ਦੇਖਿਆ ਜਾਵੇ ਤਾਂ ਅੱਜ 5 ਤਰੀਕ ਨੂੰ ਚੰਦਰ ਮਹਾਰਾਜ ਕੰਨਿਆ ਰਾਸ਼ੀ ਵਿੱਚ ਬਣੇ ਰਹਿਣਗੇ। ਕੰਨਿਆ ਰਾਸ਼ੀ 'ਚ ਚੰਦਰਮਾ ਸ਼ਨੀ ਦੀ, ਚੰਦਰ ਦੀ ਸ਼ਨੀ ਤੇ ਦ੍ਰਿਸ਼ਟੀ ਰਹੇਗੀ। ਕੀ ਪ੍ਰਭਾਵ ਪਵੇਗਾ, ਇਸ ਤੇ ਆਪਾਂ ਚਰਚਾ ਕਰਾਂਗੇ। ਤੇ ਅੱਜ ਦੇ ਦਿਨ, ਯਾਨੀ ਕਿ ਵੀਰਵਾਰ ਵਾਲੇ ਦਿਨ, ਜੋ ਰਾਹੂ ਕਾਲ ਦਾ ਟਾਈਮ ਹੈ, ਉਹ ਰਹੇਗਾ 1:30 ਵਜੇ ਤੋਂ ਲੈ ਕੇ 3 ਵਜੇ ਤੱਕ, ਠੀਕ ਹੈ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਪਰ ਸਮੇਂ ਨੂੰ ਜਾਂਚ ਲੈਣਾ ਚਾਹੀਦਾ ਜਦੋਂ ਕੋਈ ਸ਼ੁਭ ਕੰਮ ਕਰਨਾ ਹੋਵੇ ਤਾਂ। ਓਕੇ, ਚਲੋ ਹੁਣ ਆਪਾਂ ਜਾਣਦੇ ਹਾਂ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਦਿਨ ਨੂੰ ਬੈਸਟ ਬਣਾਉਣ ਲਈ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਸਿਤਾਰੇ ਚੰਗੇ ਆ। ਛੇਵੇਂ ਸਥਾਨ ਵਿੱਚ ਚੰਦਰਮਾ ਹੈ, ਪਰ ਜੋ ਨਕਸ਼ਤਰ ਚੱਲ ਰਿਹਾ, ਚੰਦਰ ਮਹਾਰਾਜ ਆਪਣੇ ਹੀ ਨਕਸ਼ਤਰ 'ਚ। ਆਪਣੇ ਲਈ ਸੋਚਣਾ ਚੰਗੀ ਗੱਲ ਹੈ, ਆਪਣੀ ਪਰਸਨੈਲਿਟੀ ਲਈ ਚੰਗੇ ਕੰਮ ਕਰਨਾ ਹੋਰ ਚੰਗੀ ਗੱਲ ਹੈ। ਦਸਵੀਂ ਦਾ ਦਿਨ ਹੈ, ਕੰਨਾਂ ਪਿੱਛੇ ਇਤਰ ਲਗਾਓ, ਖੂਬ ਸਾਰਾ ਪਰਫਿਊਮ ਲਗਾਓ, ਧਾਰਮਿਕ ਸਥਾਨ ਤੇ ਮੱਥਾ ਟੇਕ ਕੇ ਆਓ ਤੇ ਬਜ਼ੁਰਗਾਂ ਦੇ ਪੈਰੀਂ ਹੱਥ ਜ਼ਰੂਰ ਲਗਾਓ, ਤਾਂ ਕਿ ਜੋ ਬ੍ਰਹਸਪਤ ਹੈ ਉਹ ਵੀ ਤੁਹਾਨੂੰ ਸ਼ੁਭ ਫਲ ਦੇਵੇ ਤੇ ਤੁਹਾਡੇ ਸਰਕਲ ਤੀਜੇ ਸਥਾਨ ਵਿੱਚ ਬਿਰਾਜਮਾਨ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਸਿਤਾਰਿਆਂ ਦੀ ਗੱਲ ਕਰੀਏ ਆਪਾਂ ਤਾਂ ਨਕਸ਼ਤਰ ਜੋ ਹੈ ਚੰਦਰ ਦਾ ਮਿੱਤਰ ਨਾ ਹੋਣ ਕਰਕੇ ਸਿਹਤ ਪ੍ਰਤੀ ਥੋੜੀ ਪਰੇਸ਼ਾਨੀ, ਸੁਸਤੀ ਜਿਹੀ ਪਈ ਰਹੇਗੀ। ਜਲਦਬਾਜ਼ੀ ਨਹੀਂ ਕਰਨੀ, ਕਾਹਲਾਪਨ ਨਹੀਂ ਕਰਨਾ। ਕਿਸੇ ਤਰ੍ਹਾਂ ਦਾ ਕੋਈ ਪੇਪਰ ਟੈਸਟ ਦੇਣਾ ਹੈ ਤਾਂ ਆਰਾਮ ਨਾਲ ਚੱਲੋ। ਸੂਰਜ ਬੁੱਧ ਦੀ ਜੁੱਤੀ ਤੁਹਾਨੂੰ ਚੰਗੇ ਨੰਬਰ ਤੇ ਚੰਗਾ ਇੰਟੈਲੀਜੈਂਟ ਬਣਾ ਰਹੀ ਹੈ। ਇਹਦੇ ਨਾਲ ਮੰਗਲ ਨੇਕ ਹੋ ਜਾਂਦਾ ਤੇ ਇਹਦਾ ਮਤਲਬ ਸ਼ੁਭ ਹੀ ਆ। ਬਸ ਸਿਹਤ ਸੰਭਾਲਣੀ ਹੈ, ਥੋੜ੍ਹੀਆਂ ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ, ਆਈਸਕ੍ਰੀਮ ਵਗੈਰਾ ਧਿਆਨ ਨਾਲ ਖਾਓ। ਜੈਮਿਨੀ ਯਾਨੀ ਮਿਥੁਨ ਰਾਸ਼ੀ ਦੀ ਗੱਲ ਕਰੀਏ ਤਾਂ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਧਨ ਲਈ, ਬਿਜ਼ਨਸ ਲਈ, ਕਾਰੋਬਾਰ ਲਈ ਅੱਜ ਦਾ ਦਿਨ ਅੱਛਾ, ਮਨੋਬਲ ਵਧੀਆ ਰਹੇਗਾ। ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਬਣ ਸਕਦਾ, ਜਾ ਸਕਦੇ ਹੋ ਤੁਸੀਂ। ਸਿਤਾਰੇ ਸ਼ੁਭ ਨੇ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਮੱਥੇ ਤੇ ਦੁੱਧ ਜ਼ਰੂਰ ਲਾਣਾ ਹੈ। ਕੈਂਸਰ ਕਰਕ ਰਾਸ਼ੀ। ਕਰਕ ਰਾਸ਼ੀ ਦੇ ਲਈ ਮਾਤਾ ਦਾ ਪੂਰਾ ਸਾਥ ਮਿਲੇਗਾ, ਪੂਰੀ ਤਰ੍ਹਾਂ ਨਾਲ ਕੌਨਫੀਡੈਂਸ ਵਧੇਗਾ। ਘਰੇਲੂ ਕੰਮਾਂ ਵੱਲ ਧਿਆਨ ਤੁਹਾਡਾ ਜੋ ਚੱਲ ਰਿਹਾ ਉਹ ਵੀ ਵਧੀਆ ਰਹੇਗਾ। ਰਿਸ਼ਤੇਦਾਰ ਆ ਸਕਦੇ, ਤੁਸੀਂ ਕਿਤੇ ਜਾ ਸਕਦੇ ਹੋ। ਸਿਤਾਰੇ ਚੰਗੇ ਆ। ਚੱਲਦੇ ਪਾਣੀ 'ਚ ਚਾਹੇ ਪਤਾਸੇ ਜਲ ਪ੍ਰਵਾਹ ਕਰਾ ਦਿਓ ਦੋ ਚਾਰ ਤੇ ਜਾਂ ਬੱਚਿਆਂ ਨੂੰ ਦੇ ਸਕਦੇ ਹੋ। ਲਿਓ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਆਉਣ ਵਾਲੇ ਕੱਲ੍ਹ ਦੀ ਚਿੰਤਾ, ਭਵਿੱਖ ਨੂੰ ਲੈ ਕੇ ਚਿੰਤਾਵਾਂ ਕਿ ਜੋ ਸੋਚਦੇ ਹਾਂ ਹੁੰਦਾ ਨਹੀਂ ਹੈ, ਜੋ ਕਰਦੇ ਹਾਂ ਕੀ ਹੋਏਗਾ, ਜੇ ਇੱਦਾਂ ਨਾ ਹੋਇਆ ਤੇ ਇਹ ਕੀ ਹੋਏਗਾ, ਬਸ ਇੰਨਾ ਭਰਨਾ ਕਰਤਾ ਵਿੱਚ ਅੱਜ ਥੋੜ੍ਹਾ ਜਿਹਾ ਦਿਨ ਜਾਣ ਵਾਲਾ ਹੈ। ਐਨਰਜੀ ਪੂਰੀ ਹੈ, ਕੰਮਕਾਰ ਪੂਰਾ ਹੈ, ਭੱਜ ਨੱਠ ਤੁਹਾਡੀ ਪੂਰੀ ਹੈ, ਪਰ ਉੱਥੇ ਭੱਜ ਨੱਠ ਕਰੋ ਜਿੱਥੇ ਤੁਹਾਨੂੰ ਲੱਗਦਾ ਕਿ ਰਿਜ਼ਲਟ ਅੱਛਾ ਮਿਲ ਸਕਦਾ ਜਾਂ ਤੁਹਾਡੇ ਨਾਲ ਕੋਈ ਤੁਹਾਡਾ ਸਾਥ ਦੇ ਸਕਦਾ, ਖੜ੍ਹ ਸਕਦਾ। ਐਵੇਂ ਹੀ ਵਾਧੂ ਭੱਜ ਨੱਠ ਕਰੀ ਜਾਂਦੇ ਹੋ, ਥਕਾਵਟ ਹੋ ਜਾਏਗੀ ਤੇ ਦੂਜਾ ਲੱਤਾਂ 'ਚ ਦਰਦ ਰਹੇਗਾ। ਵਰਗੋ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਦੇ ਸਿਤਾਰੇ ਤੁਹਾਡੇ ਵੀ ਸਿਹਤ ਲਈ ਥੋੜ੍ਹੇ ਜਿਹੇ ਢਿੱਲੇ ਹੀ ਆ। ਥੋੜ੍ਹੀ ਪਲੈਨਿੰਗਾਂ ਹੋ ਜਾਣਗੀਆਂ ਤੁਹਾਡੀਆਂ ਜ਼ਿਆਦਾ ਅੱਛਾ। ਰਿਸ਼ਤੇਦਾਰੀ 'ਚ ਤੁਸੀਂ ਵੀ ਕਿਤੇ ਜਾ ਸਕਦੇ ਹੋ। ਮਾਤਾ ਦੀ ਸਿਹਤ ਠੀਕ ਹੁੰਦੀ ਜਾਵੇ, ਇਸ ਦੇ ਲਈ ਕੁੱਤੇ ਨੂੰ ਰੋਟੀ ਜ਼ਰੂਰ ਪਾਉਣੀ ਹੈ। ਜਿੱਦ ਕੇ ਅੜ ਕੇ ਕੰਮ ਨਹੀਂ ਕਰਨਾ। ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰਨ ਤੇ ਚੰਦਰ ਸ਼ੁਭ ਫਲ ਦੇਗਾ। ਲਿਬਰਾ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਆ ਜੀ, ਚੰਦਰ ਦਾ ਨਕਸ਼ਤਰ ਮਿੱਤਰ ਨਹੀਂ ਹੈ। ਸਰਕਾਰੀ ਉਲਝੇਵਾਂ ਕੋਈ ਖੜਾ ਹੋ ਸਕਦਾ, ਸਰਕਾਰੀ ਚਿੱਠੀ ਨੋਟਿਸ ਆ ਸਕਦਾ, ਜਿਸ ਕਰਕੇ ਕੋਈ ਪਰੇਸ਼ਾਨੀ ਖੜੀ ਹੋ ਜਾਏਗੀ ਤੇ ਉਲਝੇਵੇਂ ਵੱਧ ਜਾਣਗੇ। ਕੋਸ਼ਿਸ਼ ਇਹ ਕਰਨੀ ਆ ਗੈਰ ਕਾਨੂੰਨੀ ਤੇ ਇਲੀਗਲ ਕੰਮ ਕੋਈ ਨਹੀਂ ਕਰਨਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਜੋ ਨਕਸ਼ਤਰ ਮਿੱਤਰ, ਕਿਸਮਤ ਦਾ ਪੂਰਾ ਪੂਰਾ ਸਾਥ ਮਿਲਿਆ, ਮਨ ਖੁਸ਼ ਰਿਹਾ ਹੋਇਆ, ਯਾਤਰਾ ਵੀ ਹੋਈ, ਬਾਹਰੋਂ ਖਾਣਾ ਪੀਣਾ ਵੀ ਕੀਤਾ ਤੇ ਖੁਸ਼ ਹੋਏ ਤੁਸੀਂ, ਪੂਰੀ ਤਰ੍ਹਾਂ ਨਾਲ ਬਿਜ਼ੀ ਰਹੇ ਤੇ ਦਿਨ ਪਤਾ ਹੀ ਨਹੀਂ ਲੱਗਿਆ ਕਿੱਦਾਂ ਲੰਘ ਗਿਆ, ਐਦਾਂ ਦਾ ਦਿਨ ਲੰਘਿਆ। ਬਸ ਮਾਂ ਦਾ ਆਸ਼ੀਰਵਾਦ ਲੈਣਾ ਤੇ ਮਾਂ ਨਾਲ ਬਹਿਸਬਾਜ਼ੀ ਤੋਂ ਬਚਣਾ ਹੈ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਸਿਤਾਰੇ ਚੰਗੇ ਆ, ਠੀਕ ਹੈ। ਚੰਦਰ ਦੀ ਸਥਿਤੀ ਤੇ ਚੰਦਰ ਦਾ ਨਕਸ਼ਤਰ ਇਮੋਸ਼ਨਲ ਕਰੇਗਾ ਤੁਹਾਨੂੰ ਥੋੜਾ, ਪ੍ਰੇਮ ਸੰਬੰਧਾਂ ਵਿੱਚ ਕਿਹਾ ਸੁਣੀ ਵੱਧ ਸਕਦੀ ਹੈ, ਥੋੜੀ ਛੋਟੀ ਮੋਟੀ ਨੋਕ ਝੋਕ ਕਿਸੇ ਨਾਲ ਹੋ ਸਕਦੀ ਹੈ। ਪਰੇਸ਼ਾਨੀ ਸਿਹਤ ਨੂੰ ਲੈ ਕੇ ਤਾਂ ਥੋੜੀ ਘਟੇਗੀ, ਪਰ ਰਿਸ਼ਤਿਆਂ ਨੂੰ ਲੈ ਕੇ ਥੋੜੀ ਵਧੀ ਰਹੇਗੀ। ਖਾਸ ਤੌਰ ਤੇ ਰਿਸ਼ਤਾ ਕਿਸੇ ਵੀ ਤਰ੍ਹਾਂ ਦਾ ਹੋਵੇ, ਉਹ 'ਚ ਜ਼ਿਆਦਾ ਬਹਿਸਬਾਜ਼ੀ ਨਹੀਂ ਕਰਨੀ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦਾ ਅੱਜ ਦਾ ਦਿਨ ਜਾਏਗਾ ਅੱਛਾ, ਕੰਮਕਾਰ ਲਈ ਅੱਛਾ, ਪ੍ਰੇਮ ਸੰਬੰਧਾਂ ਲਈ ਅੱਛਾ, ਕੌਨਫੀਡੈਂਸ ਲਈ ਅੱਛਾ, ਪਰ ਆਪਣੇ ਭੇਤ ਆਪਣੇ ਆਲੇ ਦੁਆਲੇ ਕਿਸੇ ਨੂੰ ਦੇਣੇ ਤੇ ਨਾਲ ਤੁਹਾਡੇ ਆਪਣੇ ਹੀ ਤੁਹਾਡੇ ਨਾਲ ਧੋਖਾ ਕਰ ਸਕਦੇ ਆ, ਧਿਆਨ ਰੱਖੋ ਜਦੋਂ ਤੱਕ ਮੰਗਲ ਸੱਤਵੇਂ ਸਥਾਨ ਵਿੱਚ ਚੱਲ ਰਿਹਾ। ਅਕੁਏਰੀਅਸ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ, ਚੰਦਰ ਅੱਠਵੇਂ ਸਥਾਨ ਵਿੱਚ ਹੈ, ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲੋ। ਸਿਹਤ ਦਾ ਧਿਆਨ ਰੱਖੋ, ਥੋੜੀ ਉਦਾਸ ਗੱਲਾਂ ਤੋਂ ਦੂਰ ਰਹੋ, ਇਹੋ ਜਿਹੀ ਵੀਡੀਓ ਵਗੈਰਾ ਜਾਂ ਨਾ ਸੁਣੋ ਜੋ ਤੁਹਾਨੂੰ ਲੱਗਦਾ ਇਮੋਸ਼ਨਲ ਕਰਦੇ ਆ। ਦੇਖ ਦੇਖ ਕੇ ਇਹੋ ਜਿਹੀਆਂ ਚੀਜ਼ਾਂ ਰੋਣ ਲੱਗ ਜਾਂਦੇ ਹੋ ਤੁਸੀਂ, ਚੰਗੀ ਗੱਲ ਨਹੀਂ ਹੈ। ਦੁੱਧ ਮਲ ਕੇ ਨਹਾਉਣਾ ਹੈ, ਦਸਵੀਂ ਦਾ ਦਿਨ ਹੈ, ਧਾਰਮਿਕ ਸਥਾਨ ਤੇ ਲੱਡੂ ਜਾਂ ਦੇਗ ਬਣਾ ਕੇ ਮੱਥਾ ਟੇਕ ਸਕਦੇ ਹੋ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਧਨ ਲਈ, ਬਿਜ਼ਨਸ ਲਈ, ਕੰਮ ਕਾਰ ਲਈ ਅੱਜ ਦਾ ਦਿਨ ਹੋਇਆ ਅੱਛਾ, ਕੰਮਕਾਰ ਅੱਛਾ ਚੱਲਿਆ ਤੁਹਾਡਾ, ਵਿਦੇਸ਼ ਤੋਂ ਪੈਸਾ ਆਇਆ। ਬਸ ਥੋੜੀ ਜਿਹੀ ਸੋਚ ਸਹੀ ਰੱਖਣੀ ਹੈ, ਨਕਾਰਾਤਮਕ ਨਹੀਂ ਸੋਚੀ ਜਾਣਾ ਕਿ ਸਾਡੇ ਨਾਲ ਹੀ ਚੰਗਾ ਨਹੀਂ ਹੋਣਾ। ਸ਼ਨੀ ਨੂੰ ਸ਼ੁਭ ਕਰਨ ਲਈ ਕਿਤੇ ਵੀ ਜਾ ਰਹੇ ਹੋ ਤਾਂ ਚੱਲਦੇ ਪਾਣੀ ਵਿੱਚ ਇੱਕ ਨਾਰੀਅਲ ਜਲ ਪ੍ਰਵਾਹ ਕਰ ਦਿਓ ਤੇ ਗਾਂ ਨੂੰ ਰੋਟੀ ਪਾ ਦਿਓ, ਅੱਛਾ ਹੋ ਜਾਏਗਾ ਤੇ ਨਾਲ ਤੁਹਾਡੀਆਂ ਤਾਰੀਫਾਂ ਵੀ ਹੋਣਗੀਆਂ ਤੇ ਤੁਹਾਡੇ ਆਲੇ ਦੁਆਲੇ ਵੱਲੋਂ ਪਿੱਠ ਥਪਥਪਾਈ ਜਾਏਗੀ ਤੁਹਾਡੇ ਕੀਤੇ ਕੰਮਾਂ ਲਈ। ਸਰਕਲ 'ਚ ਵੀ ਨੇਮ ਫੇਮ ਲਈ ਸਿਤਾਰੇ ਤੁਹਾਡੇ ਚੰਗੇ ਚੱਲਦੇ ਪਏ ਆ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ। ਦਸਵੀਂ ਦਾ ਦਿਨ ਹੈ, ਦਸਵੀਂ ਦੇ ਦਿਨ ਤੇ ਆਪਣੇ ਵੱਡੇ ਵਡੇਰਿਆਂ ਨੂੰ, ਜੇ ਤੁਸੀਂ ਬਾਹਰ ਹੋ ਚਾਹੇ ਕਿਤੇ ਵੀ ਹੋ, ਆਪਣੇ ਵੱਡੇ ਵਡੇਰਿਆਂ ਦੇ ਨਾਂ ਤੇ ਥੋੜੀ ਜਿਹੀ ਦੇਗ ਬਣਾਓ ਤੇ ਦੇਗ ਬਣਾ ਕੇ ਤੁਸੀਂ ਘਰ ਦੀ ਛੱਤ ਤੇ ਰੱਖ ਸਕਦੇ ਹੋ। ਕਿਤੇ ਪੰਛੀਆਂ ਨੂੰ ਜਿੱਦਾਂ ਕੋਈ ਥੜੇ ਜਿਹੇ ਬਣੇ ਹੁੰਦੇ ਆ, ਹਨਾ, ਤੇ ਉੱਥੇ ਤੁਸੀਂ ਥੋੜੀ ਜਿਹੀ ਰੱਖ ਕੇ ਮੱਥਾ ਟੇਕ ਦਿਓ, ਉਹਨਾਂ ਦਾ ਧਿਆਨ ਦੇ ਕੇ। ਦੇਖੋ, ਉਹੀ ਗੱਲ ਆਪਾਂ ਪਹਿਲੀ ਕੀਤੀ ਕਿ ਜਿੱਤ ਦਾ ਤੇ ਵਿਸ਼ਵਾਸ ਹੈ ਤੇ ਪਰਮਾਤਮਾ ਅੰਦਰ ਹੀ ਹੈ, ਪਰ ਐਨਰਜੀ ਜਿਹੜੀ ਤੁਸੀਂ ਕੁਦਰਤ ਨੂੰ ਦੇਣੀ ਹੈ ਨਾ, ਉਹ ਔਰਾ ਤੇ ਐਨਰਜੀ ਤੁਹਾਡੀ ਡਬਲ ਪਲੱਸ ਹੋ ਕੇ ਤੁਹਾਡੇ ਕੋਲ ਆਉਣੀ ਹੈ। ਤੇ ਇਸ ਕਰਕੇ ਤੁਸੀਂ ਇਹ ਉਪਾਅ ਕਰ ਦੇਣਾ, ਵੱਡੇ ਵਡੇਰਿਆਂ ਦੇ ਨਾਂ ਤੇ ਮੱਥਾ ਟੇਕ ਦੇਣਾ, ਜਾਂ ਕਿਸੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਸ਼ਹੀਦਾਂ ਨੂੰ ਨਮਸਕਾਰ ਜ਼ਰੂਰ ਕਰਨੀ ਚਾਹੀਦੀ ਹੈ ਤੇ ਆਪਣੇ ਬੱਚਿਆਂ ਨੂੰ ਆਸ਼ੀਰਵਾਦ ਵੀ ਦੇਣਾ ਚਾਹੀਦਾ। ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।